ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ, ਇੱਥੇ ਅਕਾਲੀਆਂ ਦੇ ਮੋਹਰੀ ਨੂੰ ਕਹਿ ਦਿਓ। ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਪਟਿਆਲਾ ਦੇ ਐਸਐਸਪੀ ਤੇ ਐਸਪੀਡੀ, ਯਾਨੀ ਕਿ IT set, ਯਾਨੀ ਕਿ ਇਨਵੈਸਟੀਗੇਸ਼ਨ ਜਿਹੜੀ ਹੁਣ ਹੋਣੀ ਹੈ, ਉਹ ਕੀ ਹੋਣੀ ਹੈ? ਕਹਿੰਦੇ ਜਿਹੜੀ ਗੁੰਮਸ਼ੁਦਾ ਪ੍ਰਾਪਰਟੀ, ਜ਼ਮੀਨ ਜਿਹੜੀ ਕਹਿ ਦਿੱਤਾ ਗਿਆ ਸੀ 1000 ਏਕੜ ਕਿੱਥੇ ਹੈ, ਦਿੱਲੀ ਵਾਲਾ ਬੰਗਲਾ ਕਿੱਥੇ ਹੈ, ਬੀਬੀ ਗਨੀਵ ਕੌਰ ਮਜੀਠੀਆ ਦੀ ਜਿਹੜੀ ਕਲੋਨੀ ਹੈ ਉਹ ਕਿੱਥੇ ਹੈ। ਇਹ ਜਿਹੜੇ ਅਰਸ਼ਦੀਪ ਕਲੇਰ ਵਰਗੇ ਵਕੀਲ ਸੀ ਮਜੀਠੀਏ ਦੇ, ਉਹ ਥੋੜ੍ਹਾ ਜਿਹਾ ਲਮਕਾਉਣ ਦੀ ਕੋਸ਼ਿਸ਼ ਕਰਦੇ ਸੀ, ਉਲਝਾਉਣ ਦੀ ਕੋਸ਼ਿਸ਼ ਕਰਦੇ ਸੀ। ਹੁਣ ਉਹ ਸਾਰਾ ਤਾਣਾ ਬਾਣਾ ਦੁਬਾਰਾ ਖੋਲ੍ਹ ਲਿਆ ਗਿਆ। ਤੇ ਹੁਣ ਹੋਣਾ ਕੀ ਹੈ, ਨਾਭਾ ਜੇਲ੍ਹ ਦੇ ਵਿੱਚ ਪੁੱਛਗਿੱਛ ਹੋਣੀ ਹੈ ਵੀ ਮਜੀਠੀਆ ਸਾਹਿਬ ਨੂੰ ਬਹਾ ਕੇ ਪੁੱਛਣਾ ਵੀ ਆਹ ਜਿਹੜੀ ਪ੍ਰਾਪਰਟੀ ਹੈ ਇਹ ਤੁਹਾਡੇ ਨਾਮ ਬੋਲਦੀ ਹੈ, ਰਜਿਸਟਰੀ ਕਿੱਥੇ ਰਫੂ ਦਫੂ ਕੀਤੀ ਹੈ, ਦਿਖਾਓ, ਦੱਸੋ ਤੁਹਾਡੇ ਨਾਮ ਬੋਲਦੀ ਹੈ ਕਿੱਥੇ ਹੈ। ਹੁਣ ਇੱਕ ਗੱਲ ਹੋਰ ਸੁਣਿਓ, ਮੈਨੂੰ ਕਈ ਬੰਦੇ ਨਾ ਕਮੈਂਟ ਕਰੀ ਜਾਂਦੇ, ਗਿਆਨੀ ਜੀ ਛੱਡ ਦਿਓ ਖਹਿੜਾ ਹੁਣ ਮਜੀਠੀਏ ਦਾ। ਅਸੀਂ ਕਦੋਂ ਫੜਿਆ ਮਜੀਠੀਏ ਨੂੰ? ਅਸੀਂ ਤਾਂ ਕਹਿੰਦੇ ਆ ਜੇਲ੍ਹ ਜਾਣ ਦੀ ਲੋੜ ਹੀ ਨਾ ਪਵੇ, ਉੱਦਾਂ ਹੀ ਕੋਠੇ ਕੱਟ ਤੋਂ ਛਾਲ ਮਾਰ ਕੇ ਮਰੇ ਜਾਂ ਉੱਥੇ ਕੋਈ ਕਰਦੇ ਘੋਗਾ ਚਿੱਤ, ਸਾਨੂੰ ਕੀ ਲੋੜ ਪਈ ਹੈ? ਅਸੀਂ ਤਾਂ ਉਹਨੂੰ ਹੱਥ ਵੀ ਨਹੀਂ ਲਾ ਸਕਦੇ ਕਾਨੂੰਨਨ ਤੌਰ ਤੇ, ਸਾਡੇ ਕੋਲ ਕੀ ਪਾਵਰ ਹੈ? ਮੈਂ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਨੇ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹੁਣੇ ਮੈਨੂੰ ਖਬਰ ਮਿਲੀ, ਕਹਿੰਦੇ ਸੁਖਬੀਰ ਬਾਦਲ ਨੇ ਵੀ ਹੱਥ ਪਿੱਛੇ ਖਿੱਚ ਲਿਆ ਵੀ ਇਹਨੂੰ ਬੰਦੇ ਦਾ ਪੁੱਤ ਬਣਾ ਦਿਓ ਜੇਲ੍ਹ ਦੇ ਵਿੱਚ, ਵੀ ਇਹਨੂੰ ਬਾਹਰ ਨਾ ਕੱਢੋ। ਹੁਣ ਕੀ ਕਰੀਏ? ਜਿਹੜੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੁੰਦੀ ਹੈ ਉਹ ਇਦਾਂ ਹੀ ਮਿਲਦੀ ਹੁੰਦੀ ਹੈ ਤੇ ਫਿਰ ਇਦਾਂ ਉਹ ਸੁਣਾਉਣੀ ਪੈਂਦੀ ਹੈ। ਸੁਣਾਉਣੀ ਤਾਂ ਪੈਂਦੀ ਹੈ ਵੀ ਇਹਨਾਂ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਹੋਰ ਸਾਨੂੰ ਕੋਈ ਮਤਲਬ ਨਹੀਂ। ਇੱਕ ਗੱਲ ਹੋਰ, ਹੁਣ ਪਟਿਆਲਾ ਐਸਐਸਪੀ ਤੇ ਐਸਪੀਡੀ ਪੁੱਛਗਿੱਛ ਦੇ ਲਈ ਪਹੁੰਚੇ ਹੈ। ਕਿਉਂ ਪਹੁੰਚੇ ਨੇ? ਹੁਣ ਇਹਦੇ ਪਿੱਛੇ ਕਹਿਣਾ ਜੀ ਭਗਵੰਤ ਮਾਨ ਨੇ ਫੋਨ ਕੀਤਾ ਹੋਣਾ ਵੀ ਵੱਧ ਤੋਂ ਵੱਧ ਤੰਗ ਪਰੇਸ਼ਾਨ ਕਰੋ। ਭਗਵੰਤ ਮਾਨ ਨੇ ਕੀ ਲੈਣਾ ਤੰਗ ਪਰੇਸ਼ਾਨ ਕਰਕੇ ਜੀ? ਉਹ ਤਾਂ ਹੁਣ ਤਕਰੀਬਨ 5 ਵਜੇ ਵਧੀਆ ਵਿਸਕੀ ਜਿਹੜੀ ਉਹ ਜਰਮਨ ਗਏ ਸੀ, ਪਤਾ ਨਹੀਂ ਇੰਗਲੈਂਡ ਗਏ ਸੀ ਦੇਖਣ ਵਾਸਤੇ, ਉੱਦਾਂ ਦੀ ਮੰਗਾਈ ਹੋਣੀ ਆ, ਉਹ ਲਾ ਕੇ ਐਂ ਵਧੀਆ ਰਹਿੰਦੇ ਨੇ ਮੂਡ ਵਿੱਚ। ਉਹਨਾਂ ਨੇ ਕੀ ਲੈਣਾ ਕਿਸੇ ਨੂੰ ਤੰਗ ਕਰਕੇ? ਉਹ ਤਾਂ ਜਿਹੜਾ 5-7 ਘੰਟੇ ਦਿਨ ਦੇ ਵਿੱਚ ਪ੍ਰੋਗਰਾਮ ਕਰਦੇ ਨੇ, ਉਹ ਖਬਰਾਂ ਚੱਕ ਕੇ ਮੀਡੀਆ ਵਾਲੇ ਚਲਾ ਦਿੰਦੇ ਨੇ।
ਤੇ ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ। ਹੁਣ ਵਿਜੀਲੈਂਸ ਨੇ, ਈਡੀ ਨੇ ਫੋਨ ਕਿਹਨੂੰ ਕਰਨਾ? ਪ੍ਰਸ਼ਾਸਨ ਨੂੰ ਕਰਨਾ ਹੁੰਦਾ ਵੀ ਤੁਸੀਂ ਜਾਓ ਜੇਲ੍ਹ, ਪੁੱਛਗਿੱਛ ਕਰਕੇ ਆਓ, ਆਹ ਰਜਿਸਟਰੀਆਂ ਸਾਡੇ ਕੋਲੇ ਨੇ, ਦੱਸੋ ਵੀ ਇਹ ਜ਼ਮੀਨ ਕਦੋਂ ਖਰੀਦੀ ਹੈ, ਪੈਸਾ ਕਿੱਥੋਂ ਲਿਆਂਦਾ। ਇਹ ਤਾਂ ਪੁੱਛਗਿੱਛ ਕਰਨੀ ਪੈਣੀ ਹੈ। ਜੇ ਨਹੀਂ ਕਰਨਾ, ਫਿਰ ਕਹਿਣਗੇ ਪ੍ਰਸ਼ਾਸਨ ਤਾਂ ਮਜੀਠੀਏ ਨੇ ਖਰੀਦ ਲਿਆ, ਪ੍ਰਸ਼ਾਸਨ ਤਕੜੇ ਦਾ, ਫਿਰ ਇਦਾਂ ਕਹਿਣਾ ਸੀ। ਕਿਸੇ ਪਾਸੇ ਤਾਂ ਯਾਰ ਗੱਲ ਤੇ ਸਟੈਂਡ ਕਰ ਲਿਆ ਕਰੋ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਇਹ ਹਰਾਮਖੋਰ ਬੰਦਿਆਂ ਨੇ ਚਿੱਟਾ ਪੰਜਾਬ ਦੇ ਵਿੱਚ ਟਰੱਕਾਂ ਦੇ ਹਿਸਾਬ ਨਾਲ ਵੇਚਿਆ ਤੇ ਹਜ਼ਾਰਾਂ ਨੌਜਵਾਨ ਮੌਤ ਦੇ ਮੂੰਹ ਵਿੱਚ ਚਲਾ ਗਿਆ, ਹਜ਼ਾਰਾਂ ਘਰ ਉੱਜੜ ਗਏ, ਇਹ ਕਿਉਂ ਨਹੀਂ ਕਹਿੰਦੇ ਤੁਸੀਂ? ਹੁਣ ਪਟਿਆਲਾ ਐਸਐਸਪੀ ਤੇ ਐਸਪੀਡੀ ਜ਼ਿੰਮੇਵਾਰੀ ਉਹਨਾਂ ਦੀ, ਉਹਨਾਂ ਨੇ ਤਾਂ ਆਪਣੀ ਜਿਹੜੀ ਕਾਰਵਾਈ ਹੈ ਵਿਜੀਲੈਂਸ ਦੇ ਮੁਤਾਬਕ ਜਾਂ ਮਾਨਯੋਗ ਅਦਾਲਤਾਂ ਦੇ ਮੁਤਾਬਕ ਕਰਨੀ ਕਰਨੀ ਹੈ। ਹੁਣ ਅਦਾਲਤ ਵੱਲੋਂ ਆਦੇਸ਼ ਹੋਏ ਹੋਣਗੇ ਵੀ ਪੁੱਛਗਿੱਛ ਕੀਤੀ ਜਾਵੇ, ਕਰਨੀ ਅਗਲਿਆਂ ਨੇ। ਪਰ ਅਸੀਂ ਕਿਉਂ ਨਹੀਂ ਸਮਝਦੇ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ, ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਂਦਾ ਹੈ, ਚਿੱਟੇ ਦੇ ਨਾਲ ਘਰ ਉਜੜੇ ਨੇ, ਨੌਜਵਾਨਾਂ ਦੀ ਮੌਤ ਹੋਈ ਹੈ, ਇਹਨਾਂ ਨੇ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਲਈਆਂ। ਹੁਣ ਜਿਹੜੀ ਗੁੰਮਸ਼ੁਦਾ ਪ੍ਰਾਪਰਟੀ ਜ਼ਮੀਨ ਹੈ, ਉਹਦਾ ਮਤਲਬ ਕੀ ਹੈ? ਮਤਲਬ ਇਹੀ ਹੁੰਦਾ, ਜੇ ਪੰਜਾਬੀ ਵਿੱਚ ਸਮਝਾਵਾਂ, ਵੀ ਤੁਹਾਡੇ ਨਾਂ ਉਹ ਜ਼ਮੀਨ, ਉਹ ਪ੍ਰਾਪਰਟੀ ਬੋਲਦੀ ਹੈ, ਪਰ ਰਜਿਸਟਰੀ ਦੱਸੋ ਕਿੱਥੇ ਹੈ? ਤੇ ਹੁਣ ਇਹਨੇ ਕਿੱਥੇ ਰੱਖੀਆਂ ਹੋਣਗੀਆਂ, ਕਿਹੜੇ ਲੋਕਰ ਵਿੱਚ ਹੋਣਗੀਆਂ, ਉਹ ਸਾਰਾ ਕੁਝ ਸਾਹਮਣੇ ਆਉਣਾ ਹੀ ਆਉਣਾ। ਅੱਛਾ, ਜਿਹੜੇ ਬੰਦੇ ਨਾ ਜ਼ਿਆਦਾ ਮੈਨੂੰ ਫੋਨ ਕਰਦੇ ਹੁੰਦੇ ਆ ਤੇ ਜਾਂ ਮੈਸੇਜ ਕਰਦੇ ਹੁੰਦੇ ਆ ਜਾਂ ਕਹਿਣਗੇ ਤੁਸੀਂ ਤਾਂ ਬੋਲਣ ਵਾਸਤੇ ਰੱਖੇ ਹੋ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਅਕਲੋਂ ਖਾਲੀ ਹੋ। ਜੇ ਤੁਹਾਡੇ ਨਾਲ ਅਕਾਲੀ ਸ਼ਬਦ ਲਾਉਣਾ ਹੋਵੇ ਨਾ, ਤਾਂ ਤੁਹਾਡੇ ਪਿੱਛੇ ਲਾਉਣਾ ਪਊਗਾ ਅਕਲੋਂ ਖਾਲੀ, ਕਿਉਂਕਿ ਪੱਗ ਤੁਸੀਂ ਕੇਵਲ ਸਿਰ ਤੇ ਲਵੇਟਦੇ ਹੋ, ਬੰਨ੍ਹਦੇ ਨਹੀਂ, ਨਾ ਤੁਸੀਂ ਸਜਾਉਂਦੇ ਹੋ, ਨਾ ਤੁਹਾਨੂੰ ਪੱਗ ਦੀ ਪਰਿਭਾਸ਼ਾ ਕੀ ਹੈ, ਡੈਫੀਨੇਸ਼ਨ ਕੀ ਹੈ, ਪੱਗ ਦਾ ਮਤਲਬ ਕੀ ਹੈ, ਇਹ ਨਹੀਂ ਪਤਾ। ਹੁਣ ਦਾੜ੍ਹੀ ਜੇ ਰੱਖੀ ਹੈ, ਦਾੜ੍ਹੀ ਦਾ ਮਤਲਬ ਇਹ ਤਾਂ ਨਹੀਂ ਕੋਈ ਬੰਦਾ ਕਹੇ ਵੀ ਮੈਂ ਦਾੜ੍ਹੀ ਨਾਲ ਸੋਹਣਾ ਲੱਗਦਾ। ਐਂ ਤਾਂ ਹੁਣ ਜਿਹੜੇ ਅੰਗਰੇਜ਼ਾਂ ਨੇ ਘੋੜੇ ਰੱਖੇ ਨੇ, ਉਹਨਾਂ ਦੇ ਐਡੀ ਵੱਡੀ ਜੱਤ ਵਧਾਈ ਹੋਈ ਹੈ, ਕੰਘੇ ਨਾਲ ਵਾਹੁੰਦੇ ਨੇ ਉਹ, ਸ਼ੈਂਪੂ ਨਾਲ ਨਵ੍ਹਾਉਂਦੇ ਨੇ ਉਹ। ਆਹ ਕੁੱਤੇ ਰੱਖੇ ਨੇ ਲੋਕਾਂ ਨੇ ਘਰੇ, ਉਹਨਾਂ ਦੇ 2-2 ਫੁੱਟ ਦੀ ਜੱਤ ਆ ਜਾਂਦੀ ਹੈ, ਅਗਲੇ ਕੰਘੇ ਨਾਲ ਵਾਹੁੰਦੇ ਨੇ, ਵਧੀਆ ਸ਼ੈਂਪੂ ਤੇਲ ਲਾਉਂਦੇ ਨੇ ਉੱਤੇ। ਉਹਨਾਂ ਵਿੱਚ ਤੇ ਸਾਡੇ ਵਿੱਚ ਫਰਕ ਕੀ ਹੈ? ਜੇ ਕਿਸੇ ਪੱਗ ਵਾਲੇ ਬੰਦੇ ਨੇ ਦਾੜ੍ਹੀ ਰੱਖੀ ਹੈ, ਦਾੜ੍ਹੀ ਦਾ ਮਤਲਬ ਸਿਆਣਪ ਹੈ।
ਅਕਲ, ਦਾਨਸ਼ਮੰਦ ਬੰਦਾ ਉਹ। ਤੇ ਜੇ ਅਕਲਮੰਦ ਬੰਦਾ ਹੋ ਕੇ ਨਸ਼ੇ ਵੇਚ ਰਿਹਾ, ਪੰਜਾਬ ਦਾ ਬੇੜਾ ਗਰਕ ਕਰਤਾ, ਫਿਰ ਤਾਂ ਕਹਿਣਾ ਪੈਣਾ ਵੀ ਤੁਸੀਂ ਪੱਗ ਸਿਰ ਤੇ ਰੱਖੀ ਹੈ, ਪਰ ਅਕਲੋਂ ਤੁਸੀਂ ਖਾਲੀ ਹੋ। ਹੁਣ ਇਹ ਅਕਲੋਂ ਖਾਲੀ ਜ਼ਿਆਦਾ ਫੋਨ ਕਰਨਗੇ, ਧਮਕੀਆਂ ਦੇਣਗੇ, ਤੁਸੀਂ ਚੁੱਪ ਕਿਉਂ ਨਹੀਂ ਕਰਦੇ? ਅੱਛਾ, ਨਾਲ ਕੀ ਪਤਾ ਕਹਿਣਗੇ, ਤੁਸੀਂ ਤਾਂ 5 ਡਾਲਰ ਚੱਕੇ ਸੀ ਗੋਲਕ ਤੋਂ। ਉਹ ਭਰਾਵੋ, ਕਿੱਥੇ ਅਰਬਾਂ ਖਰਬਾਂ ਰੁਪਈਆ, ਕਿੱਥੇ 5 ਡਾਲਰ, ਕੀ ਕੰਪੇਅਰ ਕਰ ਰਹੇ ਹੋ ਤੁਸੀਂ? ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਵੀ ਸ਼੍ਰੋਮਣੀ ਕਮੇਟੀ ਦਿਓ 5 ਕੁ ਮਹੀਨਿਆਂ ਵਾਸਤੇ, ਸਾਰਾ ਕੁਝ ਵੇਚ ਵੱਟ ਕੇ ਤੁਹਾਨੂੰ ਫ੍ਰੀ ਕਰ ਦਿਆਂਗੇ, ਪੰਜਾਬ ਤੇ ਲਾ ਦਿਆਂਗੇ ਸਾਰਾ ਕੁਝ, ਮੁੜ ਕੇ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਔਰ ਰੌਲਾ ਹੀ ਤੁਹਾਡੇ ਗੋਲਕਾਂ ਦੇ ਪੈਸੇ ਦੇ, ਹੋਰ ਤਾਂ ਕੋਈ ਰੌਲਾ ਹੀ ਨਹੀਂ। ਤੇ ਤੁਸੀਂ ਜਿਹੜੇ ਅਕਲੋਂ ਖਾਲੀ ਹੋ, ਤੁਹਾਨੂੰ ਪਤਾ ਹੈ ਵੀ ਸ਼੍ਰੋਮਣੀ ਕਮੇਟੀ ਸਾਡੇ ਹੱਥੋਂ ਗਈ, ਗੋਲਕਾਂ ਸਾਡੇ ਹੱਥੋਂ ਗਈਆਂ, ਤੇ ਸਾਨੂੰ ਪੁੱਛਣਾ ਕਿਹਨੇ? ਹੁਣ ਜਿਹੜਾ ਬਿਕਰਮ ਸਿੰਘ ਮਜੀਠੀਆ ਹੈਗਾ, ਇਹ ਪੰਥ ਦੀ ਸਿਰਮੌਰ ਹਸਤੀ ਤੁਸੀਂ ਕਹਿੰਦੇ ਹੋ, ਧਾਰਮਿਕ ਲੀਡਰ ਇਹੀ ਕਹਿੰਦੇ ਹੋ ਤੁਸੀਂ, ਪਰ ਧਾਰਮਿਕ ਲੀਡਰ ਦੀ ਕਰਤੂਤ ਕੀ ਹੈ? 2 ਮਹੀਨੇ ਹੋ ਚੱਲੇ ਜੇਲ੍ਹ ਦੇ ਵਿੱਚ, ਪੁੱਛਗਿੱਛ ਹਜੇ ਜਾਰੀ ਹੈ ਤੇ ਟਰੰਕਾਂ ਦੇ ਵਿੱਚ ਭਰ ਭਰ ਕੇ ਲਿਆਂਦੀਆਂ ਕਾਲੀਆਂ ਕਰਤੂਤਾਂ ਵਾਲੀਆਂ ਫਾਈਲਾਂ, ਤੇ ਉਹ ਹੁਣ ਪੜ੍ਹਨੀਆਂ ਸ਼ੁਰੂ ਕੀਤੀਆਂ ਨੇ। ਹਾਲੇ ਤਾਂ ਇੱਕ ਅੱਧੀ ਵੀ ਨਹੀਂ ਪੜ੍ਹੀ ਗਈ ਹੋਣੀ, ਇੱਕ ਪੇਜ ਚੱਕਿਆ ਹੋਣਾ ਡੀਐਸਪੀ ਨੂੰ, ਐਸਐਸਪੀ ਨੂੰ, ਐਸਪੀਡੀ ਨੂੰ, ਉਹਦੀ ਮਾਰੇ ਫੋਨ ਅਗਲਿਆਂ ਨੇ। ਫੋਨ ਮਾਰਨ ਦੀ ਲੋੜ ਹੀ ਨਹੀਂ, ਕਲਿੱਕ ਕਰਕੇ ਮੇਲ ਹੀ ਭੇਜਣੀ ਹੁੰਦੀ ਆ ਵੀ ਪੁੱਛੋ ਜੀ, ਜੇਲ੍ਹ ਵਿੱਚ ਜਾਓ, ਆਹ ਕਰਤੂਤ ਕਿਹਦੇ ਰਾਹੀਂ ਕੀਤੀ ਹੈ। ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ ਹੋ ਰਿਹਾ। ਮੰਨੇ ਨਾ ਕੋਈ ਮੰਨੇ, ਪੰਜਾਬ ਦੇ 80% ਲੋਕ ਕਹਿੰਦੇ ਸਾਨੂੰ ਸਕੂਨ ਮਿਲਿਆ ਜਿੱਦਣ ਦਾ ਮਜੀਠੀਆ ਜੇਲ੍ਹ ਵਿੱਚ ਹੈ। ਤੇ ਇਹ ਕੰਮ ਜੇ ਕੀਤਾ ਤਾਂ ਭਗਵੰਤ ਮਾਨ ਨੇ ਕੀਤਾ, ਹੋਰ ਕੋਈ ਕਰ ਨਹੀਂ ਸਕਦਾ ਸੀ। ਗੋਡੇ ਲੱਗੇ, ਗਿੱਟੇ ਲੱਗੇ, ਅਕਾਲੀ ਹੋਣ, ਅਕਲੋਂ ਖਾਲੀ ਹੋਣ, ਜਾਂ ਇਹ ਮਾਝੇ ਦੀ ਮੈਲ ਮਜੀਠੀਆ ਹੋਵੇ, ਸੁੱਖਾ ਗੱਪੀ ਅਮਲੀ ਹੋਵੇ, ਕੋਈ ਮਰਜ਼ੀ ਹੋਵੇ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਤਾਂ ਜਿਹੜਾ ਬੰਦਾ ਪੰਜਾਬ ਨੂੰ ਬਰਬਾਦ ਕਰਦਾ ਹੈ, ਉਹਦੀਆਂ ਜੜ੍ਹਾਂ ਪੱਟਣ ਵਾਸਤੇ ਇੱਕ ਬੀੜਾ ਚੁੱਕਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।